आज ज प्रेस कॉन्फ्रेंस रखी, रखी गई है ਕੁਝ ਚੋਰੀ ਦੇ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ ਜੋ ਸਰਕਲ ਸਿਟੀ ਵਨ ਵੱਲੋਂ ਇਹ 43 ਦੇ ਕਰੀਬ ਮੋਟਰਸਾਈਕਲ ਪਿਛਲੇ 10 ਦਿਨਾਂ ਦੇ ਦੌਰਾਨ ਇਹਨਾਂ ਦੇ ਦੌਰਾਨ ਰਿਕਵਰ ਕੀਤੇ ਗਏ ਨੇ ਜਿਹੜੇ ਚੋਰੀ ਸ਼ੋਦਾ ਮੋਟਰਸਾਈਕਲ ਨੇ ਇਹ ਜਿਹੜੀ ਮੁਹਿੰਮ ਹੈ ਇਮਾਨਜੋਗ ਐਸਐਸਪੀ ਸਾਹਿਬ ਤੇ ਐਸਪੀ ਸਿਟੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ਿਤ ਚਲਾਈ ਜਾ ਰਹੀ ਸੀ ਜਿਸ ਜਿਹੜੇ ਹੁਣੇ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ ਇਹ ਇੰਸਪੈਕਟਰ ਰਮਨਦੀਪ ਸਿੰਘ ਬਰਾੜ ਐਸਐਚਓ ਸਿਵਲ ਹੈਨ ਪਤਨ ਚਾਰਜ ਮਾਡ ਟਾਉਨ ਦੀ ਪੁਲਿਸ ਪਾਰਟੀ ਵੱਲੋਂ ਖਾਤਰ ਕੀਤਾ। ਤੇ ਕਿੱਸੋ ਦੇ ਫੜੇ ਨੇ ਕਿੱਦੋ ਦੇ ਇਹ ਇਹ ਮੋਟਰਸਾਈਕਲ ਲਾਪਾ ਰੋਡ ਤੋਂ ਪਹਿਲਾਂ ਇੱਕ ਸੁਮਿਤਨਾ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ ਸੀ ਮੁਖਬਰੀ ਦੇ ਆਧਾਰ ਤੇ ਤੇ ਉਸ ਪਾਸੋਂ ਇੱਕ ਮੋਟਰਸਾਈਕਲ ਸਪਲੈਂਡਰ ਦਾ ਰਿਕਵਰ ਕੀਤਾ ਗਿਆ ਸੀ ਉਸ ਦੀ ਅਰ ਫਰਤਰ ਪੁੱਛਗਿੱਛ ਤੇ ਇੱਕ ਹੋਰ ਲੜਕਾ ਹੈਪੀ ਨਾਮ ਦਾ ਸਮਾਣੇ ਮਲਖਾਣਾ ਪੱਤੀ ਦਾ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੀ ਅੱਗੇ ਫਰਤਰ ਪੁੱਛਗਿੱਛ ਦੇ ਆਧਾਰ ਤੇ ਕੁੱਲ 10 ਸਪਲੈਂਡਰ ਮੋਟਰਸਾਈਕਲ ਰਿਕਵਰ ਕੀਤੇ ਗਏ ਨੇ ਇਹ ਮੋਟਰਸਾਈਕਲ ਲੀਲਾ ਭਵਨ ਤੇ ਖਾਸ ਕਰਕੇ ਰਜਿੰਦਰਾ ਹਸਪੀਟਲ ਇਹਦੀ ਤਾਂ ਚੋਰੀ ਤੇ ਫਿਰ ਕੀ ਕਰਦੇ ਸੀ ਕਿ ਕੀ ਮਨਸ਼ਾ ਹੁੰਦੀ ਸੀ ਕਿ ਅੱਗੇ ਵਪਰਾ ਵੇਚਦੇ ਸੀ ਅੱਗੇ ਲਗਾਤਾਰ ਇਹ ਮੋਟਰਸਾਈਕਲ ਇਹ ਮੋਟਰਸਾਈਕਲ ਇਹ ਗਹਿਣੇ ਦੇ ਦਿੰਦੇ ਸੀ ਇਹ ਮੋਟਰਸਾਈਕਲ ਨੂੰ ਅੱਗੇ ਆਪਣੇ ਜਾਣਕਾਰ ਜਾਂ ਅੱਗੇ ਕਿਸੇ ਭੋਲੇ ਭਾਲੇ ਵਿਅਕਤੀ ਨੂੰ ਜਾਂ ਜ਼ਿਆਦਾਤਰ ਇਹ ਪਿੰਡਾਂ ਚ ਮੋਟਰਸਾਈਕਲ ਪਹਿਲਾਂ ਵੀ ਫੜੇ ਗਿਆ ਪਹਿਲੇ ਤੀਸਰਾ ਇਹ ਤੀਸਰਾ ਪਿਛਲੇ 10 ਦਿਨਾਂ ਦੌਰਾਨ ਇਹ ਤੀਸਰਾ ਗੈਂਗ ਹੈ ਜਿਹੜਾ ਲੋਰੀਗੇਟ ਤੇ ਮਾਡਰ ਟਾਊਨ ਤੇ ਸਿਵਲੈਂਟ ਦੀ ਪੁਲਿਸ ਪਾਰਟੀ ਲੋਕ ਗ੍ਰফতার ਕੀਤਾ ਗਿਆ ਇਨਾਂ ਦਾ ਆਪਸ ਚ ਕੋਈ ਲਿੰਕ ਨਹੀਂ ਅਲੱਗ-ਅਲੱਗ ਹੀ ਗਰੁੱਪ ਸੀ ਤਿੰਨ ਗਰੁੱਪ ਸੀ ਸਰ ਪਹਿਲੇ ਜਿਹੜੇ ਪਹਿਲੇ ਫੜੇ ਗਏ ਉਹਨਾਂ ਦਾ ਕੋਈ ਕੋਈ ਮਿਲ ਨਹੀਂ ਜਾਂ ਨਹੀਂ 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 ਇਹ ਤਾਂ ਲਗਾਤਾਰ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਇਹਨਾਂ ਦੀ ਪੈਡ ਨੱਪੀ ਚਾ ਨੱਪੀ ਜਾ ਰਹੀ ਸੀ ਤੇ ਰੈਕੀ ਕੀਤੀ ਜਾ ਰਹੀ ਸੀ ਤੇ ਅਲੱਗ-ਅਲੱਗ ਫੜ ਗਏ ਪਹਿਲਾਂ ਵੀ ਸਬਿੱਤ ਕੋਈ ਪਰਚੇ ਦਰਜ ਹੈ ਕੋਈ ਨਹੀਂ ਜੀ ਇਹਨਾਂ ਤੇ ਕੋਈ ਪਰਚਾ ਸਰ ਜਿਸ ਤਰ੍ਹਾਂ ਕੱਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾ ਵੀ ਜਾ ਰਹੇ ਨੌਜਵਾਨਾਂ ਦੀ ਹੁੱਲੜਬਾਜੀ ਕਰ ਰਹੇ ਹਨ ਗੱਡੀਆਂ ਤੋਂ ਬਾਹਰ ਨਿਕਲ ਕੇ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਬਿਲਕੁਲ ਪਹਿਲਾਂ ਵੀ ਮਾਨਯੋਗ ਐਸਪੀ ਸਿਟੀ ਸਾਹਿਬ ਨੇ ਵੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਸੀ ਉਸ ਦਿਨ ਕੁਝ ਕਰੀਬ 3 ਦਿਨ ਪਹਿਲਾਂ ਵੀ 6 ਨੌਜਵਾਨ ਹੁੱਲੜਬਾਜੀ ਕਰਦੇ ਪਕੜੇ ਗਏ ਸੀ ਇਹ ਜਿਹੜੇ ਕੱਜ ਵੀ ਨੌਜਵਾਨ ਡਿਟੇਨ ਕੀਤੇ ਗਏ ਹਨ ਇਹਨਾਂ ਦੇ ਵਾਰਸਾਂ ਨੂੰ ਬੁਲਾ ਕੇ ਫਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਸਕੂਲੀ ਬੱਚੇ ਸੀ ਜਾਂ ਕਾਲਜ ਦੇ ਸੀ ਉਹ ਸਾਰੀ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ ਜੀ ਬੇਬੀ ਜੀ ਜਿਹੜਾ ਜਿਹੜੇ ਮੋਟਰਸਾਈਕਲ ਦੇ ਉੱਤੇ ਬੜੇ ਬੰਦੇ ਉੜੇ ਗਏ ਆ ਪਹਿਲਾਂ ਵੀ ਕੁਝ ਪਹਿਲਾਂ ਬੰਦੇ ਬੜੇ ਸੀਗੇ ਉਹਨਾਂ ਨਾਲ ਕੁਝ ਇਹਨਾਂ ਦਾ ਕਾਲੀ ਨਹੀਂ ਜੀ ਉਹ ਉਹ ਵੀ ਉਹ ਅਲੱਗ ਗੈਂਗ ਹੈ ਜੀ ਅਲੱਗ ਹੈ ਠੀਕ ਹੈ ਜੀ